ਕਈ ਅੱਜ ਆਪਾਂ ਚੱਲੇ ਆ ਕਿ ਆਪਣੇ ਯਾਰ ਦੋਸਤ ਦੀ ਮਸ਼ੀਨ ਲੱਗੀ ਹੋਈ ਆ, ਉੱਥੇ ਜਾ ਕੇ ਤੁਹਾਨੂੰ ਮੈਂ ਮਸ਼ੀਨ ਦਿਖਾਨਾ।
ਬਾਈ ਜੀ, ਅਸੀਂ ਰੇਸ਼ਮ ਦੇ ਖੇਤ ਪਹੁੰਚ ਗਏ ਤੇ ਇੱਥੇ ਮਸ਼ੀਨ ਲੱਗੀ ਹੋਈ ਆ ਤੇ ਆਪਾਂ ਉਹਦੇ ਨਾਲ ਜਾ ਕੇ ਗੱਲਬਾਤ ਕਰਦੇ ਆਂ ਵੀ ਉਹ ਬਾਈ ਵੀ ਆਂਦਾ ਉਧਰੋਂ, ਰੇਸ਼ਮ ਬਾਈ।
ਹੋਰ ਸੁਣਾ ਦਵਿੰਦਰ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ।
ਤੂੰ ਕਿੱਧਰ ਘੁੰਮਦਾ ਧੁੱਪ 'ਚ?
ਬਸ ਯਾਰ, ਤੇਰੇ ਖੇਤ ਦੇਖਣ ਆਇਆ ਸੀ ਮੈਂ, ਝੋਨਾ ਵੱਢ ਹੁੰਦਾ ਤੇਰੀ ਬਾਸਮਤੀ, ਮੈਂ ਦੇਖ ਕੇ ਆਵਾਂ ਵੀ ਕੀ ਝਾੜ ਝੂੜ ਆਂਦਾ। ਮਤਲਬ ਦੋ ਮਸ਼ੀਨਾਂ ਲੱਗੀਆਂ ਹੋਈਆਂ?
ਹਾਂ ਹਾਂ, ਦੋ ਆ ਗਈਆਂ ਹੁਣ ਤਾਂ।
ਇਹ ਤਾਂ ਜਲਦੀ ਵੱਢ ਹੋ ਜਾਣੀ ਆ ਤੇਰੀ ਤਾਂ।
ਬਸ ਆਹੀ ਅੱਧੇ ਪੌਣੇ ਘੰਟੇ ਦੇ ਵਿੱਚ ਚੱਕ ਦੇਣੇ ਇਹਨਾਂ ਨੇ, 6 ਦੇ 6 ਕਿੱਲੇ ਸਾਰੇ ਚੱਕ ਦੇਣੇ ਆ।
6 ਦੇ 6 ਵਢਾ ਦੇਣੇ ਆ।
ਹੋਰ।
ਆਹ ਸਾਰੀ ਪੱਕੀ ਹੋਈ ਆ, ਇਹ ਤਾਂ ਜਲਦੀ ਪੱਕ ਜਾਂਦੀ ਹੋਣੀ ਆ ਨਾ।
ਹਾਂ, ਮੌਸਮ ਦਾ ਪਤਾ ਵੀ ਹੈ ਨਹੀਂ ਨਾ।
ਸਹੀ ਗੱਲ ਆ, ਮੌਸਮ ਦਾ ਕੋਈ ਪਤਾ ਨਹੀਂ। ਹਾਂ। ਤੇ ਬਾਈ, ਤੇਰੀ ਮੈਂ ਬਾਸਮਤੀ ਦੇਖ ਕੇ ਆਇਆ ਯਾਰ, ਬਹੁਤ ਵਧੀਆ ਖੜੀ ਆ।
ਬਾਸਮਤੀ ਵੀਰੇ ਆਪਣੀ ਵਧੀਆ ਖੜੀ ਆ, ਕੋਈ ਬਿਮਾਰੀ ਨਹੀਂ ਹੈਗੀ ਵਿੱਚ, ਤੁਹਾਡੇ ਸਾਹਮਣੇ ਆ।
ਸਹੀ ਗੱਲ, ਮੈਂ ਦੇਖਿਆ ਬਿਮਾਰੀ।
ਤੇ ਕੋਈ ਵੱਡੀ ਗੱਲ, ਇਹਦੇ ਵਿੱਚ ਕੋਈ ਝੰਡਾ ਰੋਗ ਦਾ ਬੂਟਾ ਨਹੀਂ ਹੈਗਾ, ਪੂਰੀ ਵਧੀਆ ਖੜੀ ਆ, ਤੁਹਾਡੇ ਸਾਹਮਣੇ ਦੇਖੋ। ਹਾਂ।
ਇਹ ਬੀ ਕਿਹੜਾ ਲਾਇਆ ਹੋਇਆ?
ਬੀ ਵੀਰੇ ਇਹ ਲਾਇਆ ਆਪਾਂ ਸਟਾਰ ਵਾਲਿਆਂ ਦਾ 1509।
ਅੱਛਾ, ਸਟਾਰ ਵਾਲਿਆਂ ਦਾ।
ਹਾਂ, ਹਰੇਕ ਸਾਲ ਆਪਾਂ ਇਹੀ ਲਾਈਦਾ ਆ, ਬਹੁਤ ਵਧੀਆ ਬੀ ਆ।
ਤੇ ਮੈਂ ਦੇਖ ਕੇ ਆਇਆ, ਮੈਂ ਕੋਈ ਵੀ ਹੈ ਨਹੀਂ ਵਿੱਚ, ਨਹੀਂ ਤਾਂ ਉੱਲੀ ਨੇ ਬਹੁਤ ਪਈ ਹੋਈ ਆ ਉਧਰ।
ਬਹੁਤ ਪਈ ਆ ਬਾਈ।
ਇਹ ਝਾੜ ਝੂੜ ਕਿਵੇਂ ਆ ਯਾਰ ਇਹਦਾ?
ਝਾੜ ਵੀਰੇ ਆ ਰਿਹਾ ਬਹੁਤ ਵਧੀਆ। ਅੱਛਾ। ਪਿਛਲੇ ਸਾਲ ਆਇਆ ਸੀ 22 ਕੁਇੰਟਲ।
ਹਾਂ ਹਾਂ।
ਇਸ ਵਾਰ ਮੈਨੂੰ ਲੱਗਦਾ ਬਈ ਘੱਟੋ ਘੱਟ 22 ਕੁਇੰਟਲ ਤੋਂ ਉੱਪਰ ਹੀ ਜਾਊ ਕੰਮ।
ਅੱਛਾ।
ਹਾਂ, 22 ਕੁਇੰਟਲ ਤੋਂ ਉੱਤੇ ਝਾੜ ਆਉਣ ਦੀ ਉਮੀਦ ਆ ਪੂਰੀ।
ਠੀਕ ਆ। ਪੱਕਣ ਨੂੰ ਕਿੰਨਾ ਕੁ ਟਾਈਮ ਲੈ ਲੈਂਦੀ ਆ?
ਪੱਕਣ ਨੂੰ ਵੀਰੇ ਇਹ ਉਹੀ 70 ਕੁ ਦਿਨਾਂ ਚ ਪੱਕ ਕੇ ਤਿਆਰ ਹੋ ਜਾਂਦੀ ਆ।
ਅੱਛਾ।
ਕੋਈ ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ।
70 ਕੁ ਦਿਨ ਲੱਗਦੇ ਆ।
ਹਾਂ।
ਤੇ ਮੰਡੀ ਮੁੰਡੀ ਵੇਚਣ ਦੀ ਸਮੱਸਿਆ ਤਾਂ ਨਹੀਂ ਆਉਂਦੀ ਇਹਨੂੰ ਕੋਈ?
ਮੰਡੀ ਵੀਰੇ ਇਹ ਜਾਂਦੇ ਹੀ ਵਿਕ ਜਾਂਦੀ ਆ, ਤਾਂ ਬਾਸਮਤੀ ਆ। ਅੱਛਾ। ਭਾਵੇਂ ਥੋੜੀ ਨਰਮ ਵੀ ਆ, ਹਾਂ, ਤਾਂ ਵੀ ਇਹ ਜਾਂਦੇ ਆ ਮੰਡੀ ਵਿਕ ਜਾਣੀ ਆ, ਉਹ ਵੀ ਪੂਰੇ ਵਧੀਆ ਰੇਟ ਤੇ। ਮੰਨ ਕੇ ਚੱਲ ਵੀ 80 ਤੋਂ ਲੈ ਕੇ 85,000 ਦਾ ਇੱਕ ਕਿੱਲਾ ਨਿਕਲ ਜਾਂਦਾ ਇਹ। ਅੱਛਾ। ਥੋੜੇ ਜਿਹੇ ਦਿਨਾਂ ਦੇ ਵਿੱਚ।
ਹਾਂ, ਸਹੀ ਗੱਲ ਹੈ, ਤਾਂ ਥੋੜਾ ਹੀ ਟਾਈਮ ਲੱਗਦਾ।
ਹਾਂ, 70-72 ਦਿਨਾਂ ਚ।
ਇਹ ਤਾਂ ਤੇਰੀ ਜਲਦੀ ਵੱਢ ਹੋ ਗਈ, ਹੁਣ ਇੱਥੇ ਕੀ ਬੀਜਣ ਲੱਗਾ?
ਹੁਣ ਵੀਰੇ ਇੱਥੇ ਆਪਾਂ ਮਲਚਰ ਮਾਰ ਕੇ ਚੰਗੀ ਤਰ੍ਹਾਂ ਵਾਹ ਸਵਾਰ ਕੇ, ਅੱਛਾ, ਆਲੂ ਲਾਵਾਂਗੇ ਇੱਥੇ ਆਪਾਂ।
ਇੱਥੇ ਆਲੂ ਬੀਜ ਦੇਣੇ ਸਾਰੇ।
ਹਾਂ, ਬਾਕੀ ਤੈਨੂੰ ਆਪਾਂ ਦਾਣੇ ਦੀ ਕੁਆਲਿਟੀ ਵੀ ਚੈੱਕ ਕਰਾਨੇ ਆ, ਦੇਖ ਦਾਣਾ ਬਹੁਤ ਨਰੋਲਾ, ਮੈਂ ਤੈਨੂੰ ਦਿਖਾਣਾ।
ਸਹੀ ਗੱਲ ਆ, ਦਾਣਾ।
ਚੱਲ ਚੰਗਾ ਯਾਰ, ਮਸ਼ੀਨ ਆ ਗਈ, ਨਾਲੇ ਉਹ ਟੱਬ ਭਰ ਗਿਆ। ਅੱਛਾ। ਤੇ ਮੈਂ ਟਰਾਲੀ ਅੱਗੇ ਕਰਦਾ। ਤੂੰ ਏਦਾਂ ਕਰ, ਚਾਹ ਦੇ ਪੰਜ ਕੱਪ ਫੜ ਕੇ ਲੈ ਕੇ ਆ ਘਰੋਂ ਸਾਡੇ।
ਚਾਰ?
ਪੰਜ ਕੱਪ ਫੜ ਲਿਆਈਂ।
ਅੱਛਾ, ਪੰਜ।
ਹਾਂ।
ਚੱਲ ਮੈਂ ਲਿਆਉਣਾ ਫਿਰ। ਠੀਕ ਆ, ਜਾ ਨੂੰ ਦਾਣੇ ਪਵਾ ਲਾ ਤੂੰ।
ਚੰਗਾ।